ਇਹ ਭੈਣ ਹੈ ਜੋਤੀ ਕੁਮਾਰੀ। ਇਹ ਕਹਾਣੀ ਹੈ ਇਸ ਦੇ ਸੰਘਰਸ਼ ਦੀ। 8 ਸਾਲ ਦੀ ਉਮਰ ਦੇ ਵਿੱਚ ਇਸ ਦੇ ਪਿਤਾ ਦੀ ਮੌਤ ਹੋ ਜਾਂਦੀ ਹੈ। ਉਸ ਤੋਂ ਬਾਅਦ ਇਸ ਦੀ ਜ਼ਿੰਦਗੀ ਦੇ ਵਿੱਚ ਅਜਿਹਾ ਸੰਘਰਸ਼ ਚੱਲਦਾ ਹੈ, ਫਿਰ ਉਹ ਰੁਕਣ ਦਾ ਨਾਂ ਨਹੀਂ ਲੈਂਦਾ। ਅੱਗੇ ਕੀ ਕੀ ਸੰਘਰਸ਼ ਹੈ, ਬੱਚੇ ਦਾ ਕੀ ਸੰਘਰਸ਼ ਚੱਲ ਰਿਹਾ, ਸਾਰੀ ਕਹਾਣੀ ਤੁਹਾਨੂੰ ਸੁਣਾਉਂਦੇ ਹਾਂ ਇਸੇ ਭੈਣ ਦੀ ਜ਼ੁਬਾਨੀ। ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ, ਲਾਈਕ ਵੀ ਕਰ ਦਿਆ ਕਰੋ ਤੇ ਕਮੈਂਟ ਵੀ ਕਰ ਦਿਆ ਕਰੋ।
ਨਹੀਂ ਜੀ, ਕੋਈ ਨੱਚਣ ਟੱਪਣ ਲਈ ਨਹੀਂ ਆਉਂਦੀ। ਹਰ ਘਰ ਵਿੱਚ ਕੋਈ ਨਾ ਕੋਈ ਮਜਬੂਰੀ ਰਹਿੰਦੀ ਹੈ। ਔਰ ਮੇਰੇ ਘਰ ਵਿੱਚ ਮੇਰਾ ਜਵਾਕ ਠੀਕ ਨਹੀਂ ਰਹਿੰਦਾ, ਉਹਦੀ ਰੇਖ ਕੇਅਰ ਕਰਕੇ ਮੈਂ ਬਾਹਰ ਜੋਬ ਨਹੀਂ ਕਰ ਸਕਦੀ। ਇਸ ਕਰਕੇ ਮੈਂ ਰੋਲਾ ਪਾਉਂਦੀ ਹਾਂ ਕਿ ਕਿਸੇ ਤੋਂ ਮੈਨੂੰ ਸਪੋਰਟ ਬਣੂਗੀ, ਮੇਰਾ ਕੁਝ ਬਣੂਗਾ। ਇਸ ਕਰਕੇ ਮੈਂ ਵੀਡੀਓ ਤੇ ਲਾਈਨ ਵਿੱਚ ਆਈ ਹਾਂ। ਹਰ ਕੋਈ ਇੱਦਾਂ ਨਹੀਂ ਨੱਚਣ ਟੱਪਣ ਨੂੰ ਆ ਜਾਂਦਾ, ਆਪਣਾ ਇੱਜ਼ਤ ਉਛਾਲਣ ਨੂੰ ਕੋਈ ਨਹੀਂ ਆਉਂਦਾ ਹੈਗਾ। ਹਰ ਘਰ ਵਿੱਚ ਮਜਬੂਰੀ ਰਹਿੰਦੀ ਹੈ। ਮੇਰੀ ਮਾਂ ਵੀ ਪਿੱਛੋਂ ਤੋਂ ਬਹੁਤ ਗਰੀਬ ਆ। ਮੈਂ ਸੋਚਦੀ ਹਾਂ ਉਹਨਾਂ ਨੂੰ ਵੀ ਮੈਂ ਕੋਈ ਸਪੋਰਟ ਕਰ ਪਾਵਾਂ, ਇਸ ਕਰਕੇ ਮੈਂ ਕੋਈ ਸਪੋਰਟ ਨਹੀਂ ਕਰ ਪਾਉਂਦੀ ਹਾਂ। ਕਿਉਂ ਬਾਹਰ ਜੋਬ ਕਰਨ ਨੂੰ ਮੇਰੀ ਹਿੰਮਤ ਨਹੀਂ ਹੈਗੀ। ਮੈਂ ਜਵਾਕਾਂ ਨੂੰ ਕਿੱਦਾਂ ਛੱਡ ਕੇ ਮੈਂ ਜੋਬ ਕਰ ਸਕਾਂ? ਕੋਈ ਦੇਖਣ ਵਾਲਾ ਨਹੀਂ ਹੈਗਾ। ਔਰ ਮੈਂ ਜਵਾਕ ਨੂੰ ਦੇਖਾਂਗੀ ਕਿ ਜੋਬ ਕਰਾਂਗੇ? ਇਸ ਕਰਕੇ ਟਾਈਮ ਕੱਢ ਕੇ ਅਸੀਂ ਰੀਲਾਂ ਬਣਾਉਂਦੇ ਹਾਂ ਕਿ ਚਲੋ ਇਹ ਕਿਸੇ ਤਰ੍ਹਾਂ ਸਾਡੀ ਸਪੋਰਟ ਬਣੂਗੀ, ਅਸੀਂ ਜਵਾਕ ਵੀ ਦੇਖ ਲਾਂਗੇ, ਘਰ ਵੀ ਦੇਖ ਲਾਂਗੇ।
ਬੱਚਾ ਇੱਕ ਹੀ ਹੈ ਤੁਹਾਡੇ?
ਬੱਚੇ ਮੇਰੇ ਦੋ ਬੇਟੇ ਨੇ।
ਅੱਛਾ, ਇਹ ਛੋਟਾ ਜਿਹਦੇ ਦਿੱਕਤ ਹੈ?
ਹਾਂਜੀ, ਇਹ ਛੋਟਾ ਬੇਟਾ ਹੈਗਾ ਮੇਰਾ। ਵੱਡਾ ਮੇਰਾ ਠੀਕ ਆ।
ਬਚਪਨ ਤੁਹਾਡਾ ਜਿਵੇਂ ਤੁਸੀਂ ਕਿਹਾ ਪਿੱਛੋਂ ਪਿੱਛੋਂ ਘਰ ਕਿਵੇਂ ਆ ਤੁਹਾਡਾ?
ਪਿੱਛੇ ਮੇਰਾ ਘਰ, ਮੈਂ ਪੰਜ ਚਾਰ ਭਰਾਵਾਂ ਦੀ ਇਕੱਲੀ ਭੈਣ ਆ। ਪਿਓ ਮੇਰੇ, ਮੈਂ 8 ਸਾਲ ਦੀ ਸੀਗੀ, ਪਾਪਾ ਮੇਰੇ ਪੂਰੇ ਹੋ ਗਏ ਸੀਗੇ। ਤੇ ਫਿਰ ਮੇਰੀ ਮੰਮੀ ਨੇ ਸਾਨੂੰ ਪਿੰਡ ਛੱਡ ਕੇ ਆ ਗਈ ਸੀਗੀ। ਤੇ ਉੱਥੇ ਕੋਈ ਪੁੱਛਦਾ ਨਹੀਂ ਸੀਗਾ, ਜਿਹਦਾ ਚਾਚਾ ਚਾਚੀ ਕੋਈ ਪੁੱਛਦਾ ਨਹੀਂ ਸੀਗਾ, ਨਾ ਮਾਮਾ ਮਾਮੀ ਕੋਈ ਨਹੀਂ ਪੁੱਛਦਾ ਸੀਗਾ। ਫਿਰ ਮੰਮੀ ਨੇ ਸਾਨੂੰ ਇੱਥੇ ਬੁਲਾ ਲਿਆ। ਫਿਰ ਮੰਮੀ ਨੇ ਪੁੱਛਿਆ ਤੇ ਵੀ ਪੜੂਗੀ, ਕੀ ਕਰੂਗੀ? ਮੈਂ ਕਿਹਾ ਸਾਨੂੰ ਪੜ੍ਹਾ ਕੇ ਪੜ੍ਹਾਈ ਕਰਾਊਗੀ ਕਿ ਰੋਟੀ ਖਿਲਾਊਗੀ? ਫਿਰ ਮੈਂ ਜੋਬ ਤੇ ਲੱਗ ਗਈ। ਇੱਥੇ ਤਾਗਾ ਮਿਲ ਕੰਪਨੀ ਹੈ ਜਮਾਲਪੁਰ ਤੇ ਤਾਜਪੁਰ ਰੋਡ ਤੇ। ਅਸੀਂ ਉੱਥੇ, ਹਾਈਟ ਮੇਰੀ ਛੋਟੀ ਸੀਗੀ, ਹਿੱਲ ਪਾ ਕੇ ਮੈਂ 12 ਘੰਟੇ ਮਸ਼ੀਨ ਚਲਾਉਂਦੀ ਸੀਗੀ, ਜੋਬ ਕਰਦੀ ਸੀ, 12 ਘੰਟੇ ਜੋਬ ਕਰਦੀ ਸੀ ਕਿ ਮੇਰੇ ਛੋਟੇ ਭਰਾ ਕਿ ਉਹਨਾਂ ਨੂੰ ਲਿਖਾ ਪੜ੍ਹਾ ਕੇ ਕੁਝ ਬਣਾਂਗੇ। ਇਸ ਕਰਕੇ ਮੈਂ ਉੱਥੇ ਵੀ ਮੈਂ ਜੋਬ ਕੀਤਾ। ਸ਼ੁਰੂ ਤੋਂ ਮੈਂ ਮਿਹਨਤ ਹੀ ਕਰਦੀ ਆਈ ਹਾਂ। ਇਹ ਨਹੀਂ, ਪਹਿਲਾਂ ਮੇਰੇ ਕੋਲ ਫੋਨ ਨਹੀਂ ਸੀਗਾ, ਪਹਿਲਾਂ ਮੈਨੂੰ ਇੰਨਾ ਨਹੀਂ ਪਤਾ ਸੀਗਾ। ਤੇ ਉਸ ਟਾਈਮ ਮੈਂ ਤਾਗਾ ਮਿਲ 'ਚ ਕੰਮ ਕਰਦੀ ਸੀ ਕੁਆਰੇ ਹੁੰਦੇ। ਫਿਰ ਇਹਨਾਂ ਨਾਲ ਮੇਰੀ ਮੁਲਾਕਾਤ ਹੋਈ, ਇਹ ਘਰੇ ਆਉਣ ਜਾਣ ਲੱਗੇ ਤੇ ਮੰਮੀ ਨੂੰ ਕਿਹਾ ਤੇ ਮੰਮੀ ਨੇ ਮੇਰਾ ਚੁੰਨੀ ਚੜਾਵਾ ਜਿੱਦਾਂ ਵਿਆਹ ਹੁੰਦਾ ਹੈਗਾ, ਉਹਦਾ ਵਿਆਹ ਕਰਕੇ ਨਾਲ ਨਾਲ ਮੈਨੂੰ ਤੋਰਤਾ ਸੀ।
ਤੇ ਜਿਵੇਂ ਆਪਾਂ ਗੱਲ ਕਰੀਏ, ਤੁਸੀਂ ਕਹਿੰਦੇ ਵੀ ਮੈਂ ਬੜੀ ਮੁਸ਼ਕਲ ਨਾਲ ਨਾ ਪਹਿਲਾਂ ਵੀ ਆਪਦਾ ਸਾਰਾ ਮਾਂ ਪਿਓ ਦੀ, ਆਪਦੇ ਉਹਦਾ ਪਿਓ ਦੀ ਡੈਥ ਹੋਣ ਤੋਂ ਬਾਅਦ ਆਪਦਾ ਘਰੇ ਗੁਜ਼ਾਰਾ ਕੀਤਾ, ਆਪਦੀ ਮਾਂ ਦੀ ਹੈਲਪ ਕੀਤੀ। ਤੇ ਇੱਥੇ ਆ ਕੇ ਜਦੋਂ ਫਿਰ ਤੁਸੀਂ ਵਿਆਹ ਹੁੰਦਾ ਹੈ, ਵਿਆਹ ਤੋਂ ਬਾਅਦ ਫਿਰ ਬੱਚੇ ਦੇ ਕੀ ਦਿੱਕਤ ਹੈ?
ਬੱਚੇ ਦੇ ਇਹ ਦਿੱਕਤ ਹੈ, 7 ਮਹੀਨੇ ਦਾ ਮੇਰਾ ਜਵਾਕ ਹੋਇਆ। ਇਹ ਤਾਂ ਬਹੁਤ ਮੋਟਾ ਜਿਹਾ ਗੁੱਲਾ ਜਿਹਾ ਸੀਗਾ, ਬਹੁਤ ਸੋਹਣਾ ਇਹ ਜਵਾਕ ਮੇਰਾ ਸੀਗਾ। ਸਾਰਿਆਂ ਨੂੰ ਕਹਿੰਦੇ ਸੀ ਦਾਦੀ ਦਾ ਰੂਪ ਆ ਗਿਆ। ਇਹ ਤਾਂ ਪਤਾ ਨਹੀਂ ਕਿਹਾ, ਮੈਂ ਪਿੰਡ ਲੈ ਕੇ ਗਈ ਪੇਕੇ। ਪੇਕੇ ਤੋਂ ਆਈ ਆ, 10-15 ਦਿਨ ਠੀਕ ਰਿਹਾ, ਫਿਰ ਇਹ ਬਿਮਾਰ ਪੈ ਗਿਆ। ਫਿਰ ਇਹਨੂੰ ਐਮਰਜੈਂਸੀ 'ਚ ਦਇਆਨੰਦ ਵਿੱਚ ਲੈ ਗਏ ਅਸੀਂ। ਦਇਆਨੰਦ ਵਿੱਚ ਲੈ ਗਏ, ਇਹਦੇ ਪੈਰ ਦੀ ਨਸ ਲੱਭਣ ਦੀ ਥਾਂ ਤੇ ਪੈਰ ਦੀ ਲੱਤ ਖੂਨੀ ਖੂਨ ਕਰਤੀ।
ਨਸ ਕੀ ਪਾਣੀ ਚੜਾਣਾ ਤੇ ਉਹਦੇ ਸੰਗ ਵਿੱਚ ਪੈਪ ਮਾਰਿਆ ਗਿਆ ਜਵਾਕ ਦੇ ਮੇਰੇ। ਜਵਾਕ ਮੇਰਾ ਬਿਲਕੁਲ ਉਹ ਹੋ ਗਿਆ ਜਿੱਦਾਂ ਲੱਗਦਾ ਬਚੂਗਾ ਨਹੀਂ। ਫਿਰ ਅਸੀਂ ਦਇਆਨੰਦ ਇੱਕ ਰਾਤ ਰੱਖਿਆ। ਉਹਨਾਂ ਨੇ ਕਿਹਾ ਐਮਰਜੈਂਸੀ ਚ, ਅਸੀਂ ਕਹਿੰਦੇ ਅਸੀਂ ਐਮਰਜੈਂਸੀ 'ਚ ਨਹੀਂ ਪਹੁੰਚਾ ਜੇ ਪਾਣਾ, ਤੁਸੀਂ ਇਹਦਾ ਇਲਾਜ ਕਰੋ ਇਹਦੇ ਵਿੱਚ ਹੀ। ਤੇ ਇਹਨਾਂ ਨੇ ਵਿੱਚ ਤਾਂ ਕੇਅਰ ਨਹੀਂ ਉਹਦਾ ਕੀਤੀ, ਬਸ ਇਹਦੀ ਲੱਤ ਹੀ ਖੂਨ ਖੂਨ ਕੀਤੀ। ਫਿਰ ਅਸੀਂ ਦੂਜੇ ਦਿਨ ਕਢਵਾਇਆ, ਦੀਪ ਹਸਪਤਾਲ ਵਿੱਚ ਲੈ ਕੇ ਗਏ। ਉੱਥੇ ਤੋਂ ਸਾਨੂੰ ਛੁੱਟੀ ਨਹੀਂ ਮਿਲਦੀ ਸੀ। ਜ਼ਬਰਦਸਤੀ ਉਹਨਾਂ ਨੇ ਸਾਨੂੰ ਛੁੱਟੀ ਦਿੱਤੀ, ਟੋਕਨ ਜਿਹਾ ਬਣਾ ਕੇ ਦੇਤਾ, ਉਹਦੇ 'ਚ ਕੁਛ ਨਹੀਂ। ਬਸ ਅਸੀਂ ਦੀਪ ਹਸਪਤਾਲ ਵਿੱਚ ਲੈ ਕੇ ਗਏ, ਇਹਨੂੰ ਆਈਸੀਯੂ 'ਚ ਰੱਖਿਆ ਤੇ ਇਹਦੀ ਉੱਥੇ ਇਲਾਜ ਹੋਈ ਹੈ। ਇੱਕ ਮਹੀਨੇ ਤੱਕ ਇਹ ਆਈਸੀਯੂ 'ਚ ਰਿਹਾ ਸਾਡਾ ਜਵਾਕ। ਹੋਸ਼ ਵੀ ਨਹੀਂ ਸੀਗੀ ਇਹਨੂੰ ਤਾਂ, ਚੁੰਡੀ ਵੱਢੀ ਤਾਂ ਰੋ ਕੇ ਵੀ ਨਹੀਂ ਦਿਖਾਉਂਦਾ ਸੀ। ਫਿਰ ਮੈਂ ਇਹਦੇ ਪਿਓ ਨੂੰ ਭੇਜਿਆ, ਇੱਕ ਵਾਰ ਅੰਦਰ ਜਾ ਕੇ ਦੇਖੋ ਸਾਡਾ ਜਵਾਕ ਹਿਲਦਾ ਵੀ ਹੈ, ਹੈਗਾ ਵੀ ਕਿ ਨਹੀਂ। ਫਿਰ ਇਹ ਅੰਦਰ ਗਏ, ਜਦ ਦੇਖਿਆ ਫਿਰ ਪਤਾ ਲੱਗਿਆ ਕਿ ਸਾਡਾ ਜਵਾਕ ਹੈਗਾ।
ਤੇ ਇਹ ਹੁਣ ਬੋਲਣ 'ਚ ਵੀ ਦਿੱਕਤ ਹੈ ਇਹਨੂੰ?
ਬੋਲਣ ਵਿੱਚ ਵੀ ਇਹਨੂੰ ਦਿੱਕਤ ਆ, ਤੁਰਨ ਵਿੱਚ ਵੀ ਇਹਨੂੰ ਦਿੱਕਤ ਆ ਸਾਡੇ ਜਵਾਕ ਨੂੰ।
ਤੁਸੀਂ ਚਾਹੁੰਦੇ ਹੋ ਵੀ ਇਹਦਾ ਇਲਾਜ ਹੋ ਜਾਏ, ਵੀ ਜੇਕਰ ਮੇਰੇ ਕੋਲ ਇੰਸਟਾਗ੍ਰਾਮ ਤੇ ਚਾਰ ਫਾਲੋਅਰ ਆਉਣਗੇ ਤਾਂ ਮੈਨੂੰ ਚਾਰ ਪੈਸੇ ਆਉਣਗੇ, ਤਾਂ ਮੈਂ ਉਹਦਾ ਇਲਾਜ ਕਰਾ ਲਾਂ।
ਹਾਂਜੀ, ਮੈਂ ਚਾਹੁੰਦੀ ਮੇਰਾ ਜਵਾਕ ਠੀਕ ਹੋ ਜਾਏ, ਮੇਰਾ ਘਰ ਸ੍ਰਿਸ਼ਟੀ ਠੀਕ ਹੋ ਜਾਵੇ, ਮੈਂ ਕੁਝ ਆਪਣੀ ਮਾਂ ਨੂੰ ਵੀ ਵੇਖਾਂ। ਮੈਂ ਕਿਹਾ ਮੇਰੀ ਮਾਂ ਵੀ ਬਹੁਤ ਗਰੀਬ ਆ। ਸ਼ੁਰੂ ਤੋਂ ਮੈਂ ਬਸ ਕੰਮ ਕਰਦੀ, ਛੋਟੀ ਸੀਗੀ ਜਦ ਮੈਂ ਸੋਲ ਵੀ ਬਣਾਉਂਦੀ ਸੀ, ਸਾਲ ਆਂਦੇ ਇੱਥੇ 1 ਰੁਪਏ ਪੀਸ ਸੀਗੇ, ਮੈਂ ਵੱਟ ਵੀ ਚੜਾਉਂਦੀ ਰਹੀ, ਅੱਧੀ ਅੱਧੀ ਰਾਤ ਤੱਕ ਅਸੀਂ ਜਗ ਕੇ ਕੰਮ ਕਰਦੀ ਰਹੀ ਹਾਂ।
ਮਾਂ ਦੀ ਦੇਖਭਾਲ ਹੁਣ ਤੁਸੀਂ ਵਿਆਹ ਤੋਂ ਬਾਅਦ ਵੀ ਤੁਸੀਂ ਕਰਦੇ ਹੋ?
ਹਾਂਜੀ, ਜਦ ਮੇਰੇ ਤੋਂ ਕੁਝ ਵੀ ਹੁੰਦਾ, ਜਿੱਦਾਂ 1000-500 ਰੁਪਏ ਦੀ ਜੋ ਹੈਲਪ ਹੋ ਸਕਦੀ ਹੈ ਮੈਂ ਕਰਦੀ ਹਾਂ ਔਖੀ ਸੌਖੀ ਹੋ ਕੇ। ਕਿਉਂ ਭਰਾ ਦੇਖਦੇ ਨਹੀਂ ਅੱਜ ਤੱਕ ਮੇਰੀ ਮਾਂ ਨੂੰ।
ਅੱਛਾ।
ਹਾਂਜੀ, ਉਹ ਆਪਣੇ ਮਸਤ ਮਸਤ ਰਹਿੰਦੇ ਆ।
ਪਿਓ ਵੀ ਹੈ ਨਹੀਂ, ਹੈ ਨਾ?
ਪਾਪਾ ਮੇਰੇ ਹੈ ਨਹੀਂਗੇ। 8 ਸਾਲ ਦੀ ਉਮਰ ਵਿੱਚ ਮੇਰੇ ਪਾਪਾ ਪੂਰੇ ਹੋ ਗਏ ਸੀਗੇ।
ਇੰਨੀ ਮੁਸ਼ਕਲ ਜ਼ਿੰਦਗੀ ਇੱਕ, ਹਨਾ, ਕੁੜੀ ਤੁਸੀਂ, ਜਦੋਂ ਤੁਹਾਡੇ ਪਿਤਾ ਦੀ ਡੈਥ ਹੁੰਦੀ ਹੈ ਤਾਂ ਤੁਹਾਡੇ ਤੇ ਸਾਰੀਆਂ ਜ਼ਿੰਮੇਵਾਰੀਆਂ ਆ ਜਾਂਦੀਆਂ, ਇੱਥੇ ਆ ਕੇ ਆਪਦੇ ਬੱਚੇ ਦੀਆਂ ਜ਼ਿੰਮੇਵਾਰੀਆਂ ਆ ਗਈਆਂ।
ਹਾਂਜੀ, ਜਦ ਮੇਰੇ ਪਾਪਾ ਪੂਰੇ ਹੋਏ ਸੀਗੇ, ਪਿੰਡ 'ਚ ਸਾਡੇ ਨਾਲ ਕੋਈ ਵੀ ਨਹੀਂ ਪਿਆ ਸੀ। ਸਾਡੀ ਮੰਮੀ, ਤੇ ਮੇਰੇ ਚਾਰੋਂ ਭਰਾ, ਸਾਨੂੰ ਇੱਕ ਕਮਰੇ 'ਚ ਪਾਤਾ ਸੀਗਾ। ਇਹ ਨਹੀਂ ਕਿ ਇਹਦੀ ਮਾਂ ਰਾਤੀ ਬਰਾਤ ਉੱਠ ਕੇ ਰੋਊਗੀ ਕਿ ਅੱਜ ਪਹਿਲੀ ਦਿਨ ਹੀ ਹੋਇਆ, ਪੂਰੇ ਹੋਏ ਨੇ, ਕੋਈ ਨਾ ਕੋਈ ਸਾਥ, ਨਾ ਮੇਰੀ ਦਾਦੀ ਨਾ ਮੇਰੀ ਚਾਚੀ, ਕੋਈ ਵੀ ਸਾਥ ਨਹੀਂ ਸੀਗਾ ਸਾਡੇ। ਅਸੀਂ ਇੱਕ ਕਮਰੇ 'ਚ ਪਏ ਸੀ। ਰੋਟੀ ਖਾਣ ਨੂੰ ਵੀ ਅਸੀਂ ਰਾਸ਼ਨ ਮੋਲ ਲੈ ਕੇ ਖਾਂਦੇ ਰਹੇ ਹਾਂ ਪਿੰਡ 'ਚ। ਸਾਰਾ ਕੁਝ ਹੁੰਦੇ ਵੇ ਵੀ ਸਾਨੂੰ ਬਾਹਰ ਠੋਕਰ ਮਿਲੀਆਂ ਬਸ।
ਅੱਛਾ, ਤੁਹਾਡੇ ਪਿਤਾ ਦੀ ਡੈਥ ਤੋਂ ਬਾਅਦ ਤੁਹਾਡੇ ਆਪਦੇ ਪਰਿਵਾਰ ਵਾਲਿਆਂ ਨੇ ਤੁਹਾਨੂੰ ਘਰੋਂ ਬਾਹਰ ਕੱਢਤਾ?
ਨਹੀਂ, ਉੱਥੇ ਉਹ ਜਦ ਤੱਕ ਮੇਰਾ ਵਿਆਹ ਵੀ ਨਹੀਂ ਹੋਇਆ ਸੀਗਾ, ਉਸ ਟਾਈਮ ਮੈਂ 8 ਸਾਲ ਦੀ ਸੀਗੀ।
ਤੁਸੀਂ 8 ਸਾਲ ਦੇ ਸੀ, ਤੁਹਾਡੇ ਭਰਾ ਛੋਟੇ ਸੀ?
ਮੇਰੇ ਭਰਾ ਛੋਟੇ ਸੀ, ਇੱਕ ਸੀਗਾ 5 ਸਾਲ ਦਾ, ਇੱਕ ਸੀਗਾ 3-4 ਸਾਲ ਦਾ ਸੀ। ਛੋਟੇ ਬਹੁਤ ਸੀਗੇ ਮੇਰੇ ਭਰਾ।
ਫਿਰ ਤੁਸੀਂ ਆਪਦੇ ਘਰ ਦੀ ਸਾਰੀ ਜ਼ਿੰਮੇਵਾਰੀ
ਹਾਂਜੀ, ਦੋ ਵੱਡੇ ਸੀਗੇ। ਇੱਕ ਵੱਡਾ ਸੀਗਾ, ਉਦਾਂ ਹੀ ਸੀਗਾ, ਉਹ ਕੁਝ ਨਹੀਂ ਸਮਝਦਾ ਸੀਗਾ ਸਾਨੂੰ। ਆਪਣਾ ਟੀਵੀ ਦੀ ਦੁਕਾਨ ਕੀਤੀ ਸੀ, ਕੁਝ ਲੈਣ ਦੇਣ ਨਹੀਂ ਕਰਦਾ ਸੀ। ਹਜੇ ਵੀ ਉਹ ਉਦਾਂ ਹੀ ਆ।
ਫਿਰ ਤੁਸੀਂ 8 ਸਾਲ ਦੀ ਉਮਰ ਤੋਂ ਕੰਮ ਕਰਨਾ ਸ਼ੁਰੂ ਕੀਤਾ?
ਹਾਂਜੀ, ਮੈਂ 8 ਸਾਲ ਤੋਂ ਹੀ ਕੰਮ ਕਰਦੀ ਪਈ ਹਾਂ। ਮੈਂ ਸ਼ੁਰੂ ਤੋਂ ਕੰਮ ਕਰਦੀ ਹਾਂ। ਪਹਿਲਾਂ ਇੱਥੇ ਸਾਲ ਮਿਲਦੇ, ਸੋਲ ਮਿਲਦੇ ਰਹੇ ਆ, ਸੋਲ ਦਾ ਕੰਮ ਕਰਦੀ ਰਹੀ ਹਾਂ। ਫਿਰ ਇੱਕ ਮੇਰੀ ਸਹੇਲੀ ਦੀ ਮਾਂ ਸੀਗੀ, ਦੇਵੀ ਨਾਂ ਦੀ ਮੇਰੀ ਸਹੇਲੀ ਸੀ, ਉਹਦੀ ਮਾਂ ਦੇ ਨਾਲ ਮੈਂ ਧਾਗਾ ਮਿਲ ਕੰਪਨੀ 'ਚ ਲੱਗਿਆ। ਪਹਿਲੇ ਦਿਨ ਗਈ ਸੀ ਤਾਂ ਮੇਰਾ ਹੱਥ ਜਲ ਗਿਆ ਸੀਗਾ।
ਕੋਨ ਉਠਾਉਣ ਨੂੰ, ਕਿਉਂ ਪਹਿਲੀ ਵਾਰ ਗਏ, ਪਤਾ ਨਹੀਂ ਰਹਿੰਦਾ ਕਿੱਦਾਂ ਕੰਮ ਕਰਨਾ ਹੁੰਦਾ। ਫਿਰ ਹੌਲੀ ਹੌਲੀ ਮੈਂ ਕੰਮ ਸਿੱਖ ਕੇ, ਟ੍ਰੇਨਿੰਗ ਪੂਰੀ ਕਰਕੇ ਫਿਰ ਮੈਂ ਕੰਮ ਜੋਬ ਕਰਨ ਲੱਗੀ ਸੀ।
ਹੁਣ ਤੁਹਾਡੇ ਬੱਚੇ ਦੇ ਬਾਰੇ ਡਾਕਟਰ ਕੀ ਕਹਿੰਦੇ ਆ ਵੀ ਕੀ ਇਹਦਾ ਇਲਾਜ ਹੈ ਤੇ ਕੀ ਇਹਦੇ ਤੇ ਖਰਚਾ ਆਊਗਾ?
ਡਾਕਟਰ ਇਹੀ ਕਹਿੰਦੇ ਕਿ ਇਹਦੇ ਪੈਰ ਦਾ ਆਪਰੇਸ਼ਨ ਕਰਨ ਨੂੰ। ਅਸੀਂ ਕਹਿੰਦੇ ਕਿ ਆਪਰੇਸ਼ਨ ਨਹੀਂ ਕਰਾਉਣਾ, ਚਲੋ ਥੋੜਾ ਬਹੁਤ ਤੁਰਦਾ ਪਿਆ, ਕਿਤੇ ਫੇਰ ਨਾ ਕੋਈ ਉਹ ਹੋ ਜਾਵੇ, ਇਸ ਕਰਕੇ ਅਸੀਂ ਪਿੱਛੇ ਹਟਦੇ ਹਾਂ।
ਨਹੀਂ, ਪੈਰ, ਲੱਤ ਦਾ ਆਪਰੇਸ਼ਨ ਹੋਊਗਾ ਸਾਰੀ ਦਾ ਜਾਂ ਪੈਰ ਦਾ?
ਹਾਂ, ਕਹਿੰਦੇ ਆਪਰੇਸ਼ਨ ਪੂਰੇ ਲੱਤ ਦਾ ਹੋਊਗਾ, ਸਰਜਰੀ ਕਰਵਾਉਣੀ ਹੈ। ਅਸੀਂ ਕਹਿੰਦੇ ਮਾਲਿਸ਼ ਕਹਿੰਦੇ ਤਾਂ ਪਏ, ਅੱਗੇ ਪਤਾ ਨਹੀਂ।
ਉਹਦੇ ਨਾਲ ਸਹੀ ਚੱਲ ਪਊਗਾ ਇਹ?
ਅਸੀਂ ਤਾਂ ਬਸ ਮਾਲਿਸ਼ ਤੇ ਜ਼ੋਰ ਲਾਇਆ ਹੈਗਾ। ਤੁਰਨ ਲੱਗਿਆ, ਰੱਬ ਦੀ ਦੁਆ ਤੋਂ, ਬਾਬੇ ਦੀ ਮਿਹਰ ਹੈ, ਜਿਹੜਾ ਤੁਰਨ ਲੱਗਿਆ ਥੋੜਾ ਬਹੁਤ। ਹਾਂਜੀ, ਪੋਟੀ ਵੀ ਖੁਦ ਨਹੀਂ ਕਰਦਾ, ਮੈਂ ਹੀ ਕਰਵਾਨੀ ਆ। ਜੋ ਕਰਨਾ ਨਾ ਮੈਂ ਹੀ ਕਰਵਾਨੀ ਆ।
ਤੇ ਖਾਣਾ ਪੀਣਾ ਵੀ ਨਹੀਂ ਖਾਂਦਾ ਹੋਣਾ ਆਪ?
ਖਾਣਾ ਪੀਣਾ ਮੰਗੂਗਾ ਰੋਟੀ, ਜਿੱਦਾਂ ਤੇਜ਼ੀ ਬਾਜੀ ਖਾਊਗਾ, ਹੌਲੀ ਹੌਲੀ ਨਹੀਂ ਰੋਟੀ ਖਾਂਦਾ ਇਹ।
ਅੱਛਾ, ਤੇ ਇਹਦੇ ਇਲਾਜ ਲਈ ਕਿੰਨਾ ਕੁ ਖਰਚ ਕਹਿੰਦੇ ਆ ਡਾਕਟਰ?
ਖਰਚ ਦੀ ਹਜੇ ਅਸੀਂ ਡਾਕਟਰ ਨਾਲ ਗੱਲ ਨਹੀਂ ਕੀਤੀ ਇਹਦੀ।
ਅੱਛਾ, ਮਤਲਬ ਤੁਸੀਂ ਹਜੇ ਪੁੱਛ ਵੀ ਆਪਰੇਸ਼ਨ ਚਾਹੁੰਦੇ ਹੀ ਨਹੀਂ ਕਰਾਉਣਾ ਹੈ?
ਹਾਂ, ਅਸੀਂ ਆਪਰੇਸ਼ਨ ਕਰਾਉਣਾ ਚਾਹੁੰਦੇ ਨਹੀਂ, ਕਿਉਂ ਜਵਾਕ ਦੇ ਪਹਿਲਾਂ ਹੀ ਦਿਆਨੰਦ ਵਿੱਚ ਹਸਪਤਾਲ ਵਿੱਚ ਇਹਦਾ ਬੁਰਾ ਹਾਲ ਕਰਤਾ ਸੀ। ਵੀਡੀਓ ਸੀਗੀ, ਉਹ ਮੋਬਾਈਲ ਮੇਰਾ ਗਵਾਚ ਗਿਆ, ਨਹੀਂ ਤਾਂ ਤੁਹਾਨੂੰ ਵੀਡੀਓ ਦਿਖਾਉਂਦੀ। ਛੋਟਾ ਜਿਹਾ ਸੀਗਾ, ਪੂਰੀ ਖੂਨੀ ਖੂਨੀ ਲੱਤ ਕੀਤੀ ਸੀਗੀ ਜਵਾਕ ਦੀ ਸਾਡੀ।
ਉਹ ਸਿੱਖਣ ਵਾਲਿਆਂ ਨੇ ਕਰਤਾ ਜਿਹੜੇ ਉਹ ਕਰਦੇ ਕੋਈ ਖੂਨ
ਇਹ ਨਹੀਂ ਪਤਾ, ਉਸ ਟਾਈਮ ਮੈਂ ਵੀ ਨਾ ਅਣਜਾਣ ਸੀਗੀ। ਪਹਿਲੀ ਵਾਰ ਮੈਂ ਹਸਪਤਾਲ ਵਿੱਚ ਮੂੰਹ ਦੇਖਿਆ ਸੀ, ਮੈਂ ਕਦੇ ਹਸਪਤਾਲ ਦਾ ਮੂੰਹ ਨਹੀਂ ਦੇਖਿਆ ਸੀ। ਇਹ ਜਵਾਕ ਕਰਕੇ ਮੈਂ ਹਸਪਤਾਲ ਦਾ ਮੂੰਹ ਦੇਖਿਆ। ਕਿਉਂ ਇਹ ਜਵਾਕ ਵੀ ਮੇਰੇ ਨੋਰਮਲ ਕਰੇ ਹੀ ਹੋਏ ਨੇ ਦੋਨੋਂ। ਮੈਂ ਕਦੇ ਹਸਪਤਾਲ ਵਿੱਚ ਪੈਰ ਨਹੀਂ ਰੱਖਿਆ ਸੀਗਾ।
ਛੋਟੀ ਉਮਰ 'ਚ ਹੀ ਬੱਚੇ ਹੋ ਗਏ, ਛੋਟੀ ਉਮਰ 'ਚ ਹੀ ਜ਼ਿੰਮੇਵਾਰੀਆਂ ਪੈ ਗਈਆਂ, ਤਾਂ ਮਤਲਬ ਫਿਰ ਵੀ ਤੁਹਾਨੂੰ ਇੰਨੀ ਜ਼ਿਆਦਾ ਦੁਨੀਆਦਾਰੀ ਦੀ ਸਮਝ ਨਹੀਂ ਸੀ?
ਨਹੀਂ, ਦੁਨੀਆਦਾਰੀ ਦੀ ਮੈਨੂੰ ਸਮਝ ਨਹੀਂ ਸੀਗੀ। ਅੱਜ ਵੀ ਮੈਨੂੰ ਕੁਝ ਸਮਝ ਨਹੀਂ, ਲੋਕੀ ਜਿੱਦਾਂ ਗੱਲ ਕਰਦੇ ਮੈਂ ਹਾਂ ਕਰ ਦਿੰਦੀ ਹਾਂ, ਗੱਲ ਕਰ ਲੈਂਦੀ ਹਾਂ, ਸਹੀ ਜਵਾਬ ਨਹੀਂ ਦੇ ਪਾਉਂਦੀ ਮੈਂ ਉਹਨਾਂ ਨੂੰ।
ਇੱਕ ਮਾਂ ਹੋਣ ਦੇ ਨਾਤੇ ਜਦੋਂ ਬੱਚਾ ਇਸ ਤਰੀਕੇ ਨਾਲ ਇੰਨੀ ਮੁਸ਼ਕਲ ਸਥਿਤੀ ਦੇ ਵਿੱਚ ਆਵੇ, ਫਿਰ ਕੀ ਲੱਗਦਾ ਹੈ?
ਬਹੁਤ ਬੁਰਾ ਲੱਗਦਾ ਕਿ ਸਾਡੇ ਹੁੰਦੇ ਹੋਏ ਸਾਡੇ ਜਵਾਕ ਦਾ ਇਹ ਹਾਲ ਹੈ।
ਕੀ ਇਹ ਵੀ ਅਣਗਹਿਲੀ ਕਰਕੇ ਹੋ ਗਿਆ, ਕਿਸੇ ਡਾਕਟਰਾਂ ਦੀ ਅਣਗਹਿਲੀ ਕਰਕੇ?
ਨਹੀਂ, ਅਣਗਹਿਲੀ ਕਰਕੇ ਨਹੀਂ ਹੋਇਆ ਇਹ। ਪਿੰਡ ਗਿਆ ਸੀਗਾ, ਕੀ ਨਾਮ ਹੈ, ਉੱਥੇ ਤੋਂ ਉਹ ਆਇਆ ਇੱਥੇ, ਫਿਰ ਪਤਾ ਨਹੀਂ ਕੀ ਹੋਇਆ ਇਹਨੂੰ, ਬਿਮਾਰ ਹੋ ਗਿਆ। ਪੈਰ ਦਾ ਨਸ ਇਹਦਾ ਡਾਕਟਰ ਦੇ ਕਾਰਨ ਹੀ ਹੋਇਆ। ਇਹਨਾਂ ਨੇ ਨਸ ਲੱਭਣੀ ਸੀ, ਹੱਥ ਦੀ ਨਸ ਲੱਭਦੇ, ਪੈਰ ਦੀ ਨਸ ਲੱਭ ਲੱਭ ਕੇ ਇਹਦਾ ਪੈਰ ਦਾ ਉਹ ਕਰਤਾ। ਬਸ ਐਮਰਜੈਂਸੀ ਦੇ ਚੱਕਰ ਵਿੱਚ ਰੱਖਣ ਦੇ ਚੱਕਰ ਵਿੱਚ।
ਤੇ ਜਿਹੜੇ ਤੁਹਾਨੂੰ ਵੀ ਗਲਤ ਕਮੈਂਟ ਕਰਦੇ ਹੋਣੇ ਆ ਇੰਸਟਾਗ੍ਰਾਮ ਤੇ ਹਨਾ, ਕਮੈਂਟ ਗਲਤ ਆਉਂਦੇ ਹੋਣੇ ਆ, ਉਹਨਾਂ ਨੂੰ ਕੀ ਕਹਿਣਾ ਤੁਸੀਂ?
ਉਹਨਾਂ ਨੂੰ ਅਸੀਂ ਇਹੀ ਕਹਿੰਦੇ ਬਾਈ, ਉਹਨਾਂ ਦੀ ਵੀ ਮਾਂ ਭੈਣ ਹੈਗੀਆਂ, ਕੁਝ ਸੋਚ ਕੇ ਬੋਲਿਆ ਕਰਨ ਕਮੈਂਟਾਂ ਵਿੱਚ, ਅਸੀਂ ਤਾਂ ਇਹੀ ਕਹਿੰਦੇ ਆ।
ਵੀ ਸਾਰੀਆਂ ਸਾਰੀਆਂ ਕੁੜੀਆਂ ਅਸ਼ਲੀਲਤਾ ਲਈ ਨਹੀਂ ਆਉਂਦੀਆਂ, ਸਾਰੀਆਂ ਕੁੜੀਆਂ ਨੱਚਣ ਲਈ ਨਹੀਂ ਆਉਂਦੀਆਂ।
ਕੋਈ ਨੱਚਣ ਗਾਉਣ ਲਈ ਨਹੀਂ ਆਉਂਦੀ, ਕੋਈ ਨਾ ਕੋਈ ਮਜਬੂਰੀ ਤੋਂ ਹੀ ਆਉਂਦੀਆਂ। ਸਾਡੇ ਘਰ ਵਿੱਚ ਮਜਬੂਰੀ ਹੈ ਤਾਂ ਅਸੀਂ ਆਉਂਦੇ ਆ। ਕੀ ਕਰੀਏ, ਕਮਰਾ ਹੈਗਾ ਚੱਦਰ ਦਾ, ਉਹ ਵੀ ਹੈਗਾ, ਧੁੱਪੇ 'ਚ ਰਹਿਣਾ ਤੇ ਠੰਡੀ 'ਚ ਰਹਿਣਾ ਸਾਨੂੰ ਬਹੁਤ ਔਖਾ ਹੁੰਦਾ। ਅਸੀਂ ਫਿਰ ਵੀ ਗੁਜ਼ਾਰਾ ਕਰਦੇ ਪਏ ਆ। ਕਿਸੇ ਤੋਂ ਮੰਗਣ ਨਹੀਂ ਜਾਂਦੇ, ਚਲੋ ਅਸੀਂ ਮਿਹਨਤ ਕਰਦੇ ਕਿ ਕੋਈ ਸਪੋਰਟ ਕਰੂ, ਅੱਗੇ ਵਧਾਂਗੇ।
ਭੈਣ ਜੀ, ਤੁਸੀਂ ਤੁਹਾਡਾ ਅਨਮੁੱਲਾ ਟਾਈਮ ਦਿੱਤਾ, ਉਹਦੇ ਲਈ ਤੁਹਾਡਾ ਧੰਨਵਾਦ ਜੀ।
Thank you.